ਰਾਤ ਆਪਾਂ ਰੁਕੇ ਸੀ ਇੱਥੇ, ਇਹ ਸੀ ਆਪਣਾ ਕਮਰਾ ਤੇ ਇੱਥੋਂ ਦਿਖਾਈ ਦਿੰਦਾ ਵਿਊ ਜਮਨਾ ਨਦੀ ਦਾ। ਇਹ ਹੈ ਜਮਨਾ ਨਦੀ ਤੇ ਇਹ ਆਪਣਾ ਸਾਰਾ ਸਮਾਨ ਜੋ ਕਿ ਸਾਈਕਲ ਤੋਂ ਉਤਾਰ ਕੇ ਰੱਖ ਲਿਆ ਸੀਗਾ ਰਾਤ, ਸਾਈਕਲ ਨੂੰ ਬਾਹਰ ਹੀ ਲੌਕ ਲਾਤਾ ਸੀਗਾ। ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਚੌਥਾ ਆਪਣਾ ਸ੍ਰੀ ਪਾਉਂਟਾ ਸਾਹਿਬ ਤੋਂ ਅੱਗੇ ਦੇਹਰਾਦੂਨ ਤੇ ਦੇਹਰਾਦੂਨ ਤੋਂ ਰਿਸ਼ੀਕੇਸ਼। ਮੌਸਮ ਬਹੁਤ ਜ਼ਿਆਦਾ ਖਰਾਬ ਆ ਅੱਜ ਫੇਰ, ਰਾਤ ਵੀ ਮੀਂਹ ਆ ਕੇ ਹਟਿਆ। ਮੌਸਮ ਦੇਖੋ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ, ਕੋਈ ਪਤਾ ਨਹੀਂ 5 ਮਿੰਟ ਤੱਕ ਹੀ ਮੀਂਹ ਆ ਜਾਏ ਤੇ ਹੋ ਸਕਦਾ ਘੰਟਾ ਲੰਘ ਜੇ ਆਪਣਾ। ਅੱਜ ਆਪਾਂ ਚੱਲੇ ਹਾਂ ਸਵੇਰੇ 7 ਵਜੇ, ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਥਕਾਨ ਹੋ ਗਈ ਸੀ। ਇੱਕ ਤਾਂ ਥਕਾਨ ਹੋ ਗਈ ਸੀ ਤੇ ਦੂਸਰਾ ਮੌਸਮ ਬਹੁਤ ਜ਼ਿਆਦਾ ਖਰਾਬ ਚੱਲੀ ਜਾਂਦਾ ਇੱਥੇ। ਇਸ ਵਕਤ ਆਪਾਂ ਖੁਦ ਜਮਨਾ ਨਦੀ ਦੇ ਉੱਪਰ ਆ, ਇਸ ਬਣੇ ਹੋਏ ਬ੍ਰਿਜ ਤੇ, ਬਹੁਤ ਜ਼ਿਆਦਾ ਵੱਡੀ ਆ। ਮੀਂਹ ਵੀ ਆਈ ਜਾਂਦਾ ਨਾਲ ਨਾਲ, ਦੇਖ ਹੀ ਸਕਦੇ ਆ। ਇਸ ਵਕਤ ਆਪਾਂ ਦੇਹਰਾਦੂਨ ਹਰਿਦੁਆਰ ਰੋਡ ਤੇ ਆ ਤੇ ਦੇਹਰਾਦੂਨ ਲਗਭਗ ਆਪਾਂ ਨੂੰ ਪੈ ਜਾਣਾ ਅੱਜ 50 ਕਿਲੋਮੀਟਰ। ਬਾਕੀ ਮੀਂਹ ਤਾਂ ਪੂਰਾ ਹੀ ਚੱਲੀ ਜਾਂਦਾ, ਦੇਖਦੇ ਆ ਜੇ ਜ਼ਿਆਦਾ ਹੋ ਗਿਆ ਤਾਂ ਹੀ ਰੁਕਾਂਗੇ, ਨਹੀਂ ਇੰਨਾ ਕੁ ਤਾਂ ਚੱਲੀ ਚੱਲੂਗਾ ਇਦਾਂ ਹੀ ਕੰਮ। ਹਾਂਜੀ, ਮੀਂਹ ਆ ਗਿਆ ਤੇ ਆਪਾਂ ਨੂੰ ਕਵਰ ਕਰਨਾ ਪਿਆ ਆਪਣਾ ਸਾਈਕਲ ਤੇ ਆਪਾਂ ਵੀ ਸੁਰੱਖਿਆ ਕਵਚ ਲੈ ਲਿਆ। ਮੀਂਹ ਦਾ ਹੱਲ ਇੱਕ ਇਹੀ ਆ ਬਸ, ਹੋਰ ਕੋਈ ਹੱਲ ਨਹੀਂ। ਲਗਾਤਾਰ ਚੱਲਦੇ ਰਹੋ ਤੇ ਆਹ ਪਾ ਲਓ। ਮੀਂਹਾਂ ਦੇ ਕਾਰਨ ਇਸ ਜਗ੍ਹਾ ਤੋਂ ਜਮਨਾ ਨਦੀ ਪੂਰੀ ਭਰ ਕੇ ਜਾ ਰਹੀ ਹੈ, ਪੂਰਾ ਫੁੱਲ ਆ ਪਾਣੀ। ਥੋੜ੍ਹਾ ਜਿਹਾ ਰਸਤਾ ਆਪਾਂ ਇਸ ਨਦੀ ਦੇ ਨਾਲ ਨਾਲ ਚੱਲਾਂਗੇ, ਅੱਗੇ ਜਾ ਕੇ ਉਹ ਪੁਲ ਆਉਂਦਾ, ਉੱਥੋਂ ਆਪਾਂ ਕ੍ਰਾਸ ਕਰਾਂਗੇ। ਮੀਂਹ ਲਗਾਤਾਰ ਹੀ ਚੱਲੀ ਜਾਂਦਾ, ਮੀਂਹ ਰੁਕਣ ਦਾ ਅੱਜ ਕੋਈ ਲੱਗਦਾ ਨਹੀਂਗਾ ਵੀ ਚਾਂਸ ਅੱਜ ਰੁਕੂਗਾ, ਕਿਉਂਕਿ ਮੌਸਮ ਬਹੁਤ ਜ਼ਿਆਦਾ, ਬੱਦਲ ਬਹੁਤ ਜ਼ਿਆਦਾ ਹੋਏ ਪਏ ਆ, ਮੀਂਹ ਆਊਗਾ ਬਹੁਤ ਜ਼ਿਆਦਾ ਤੇਜ਼। ਦੇਖੋ ਵੀ ਮਿੱਤਰੋ, ਪਾਣੀ ਹੀ ਪਾਣੀ, ਮੀਂਹਾਂ ਕਰਕੇ ਸਾਰਾ ਗੰਧਲਾ ਹੋਇਆ ਪਿਆ। ਪਹਾੜਾਂ 'ਚ ਬਹੁਤ ਜ਼ਿਆਦਾ ਮੀਂਹ ਹੋਣਗੇ ਇਸ ਹਿਸਾਬ ਨਾਲ ਤਾਂ ਅੱਗੇ ਜਾ ਕੇ ਆਪਾਂ ਨੂੰ ਬਾਰਿਸ਼ਾਂ ਹੀ ਮਿਲਣਗੀਆਂ ਜਿੰਨੀਆਂ ਵੀ ਹੋਣਗੀਆਂ ਸਾਰੀਆਂ।
ਵਿਊ ਚੈੱਕ ਕਰੋ ਤੁਸੀਂ, ਆਪਣੇ ਅੱਜ ਵਾਲੇ ਸਫ਼ਰ ਦੇ ਵਿੱਚ ਇਹੋ ਜਿਹੇ ਵਿਊ ਆਉਣੇ ਆ ਅੱਜ ਸੋਹਣੇ ਸੋਹਣੇ। ਸਾਰਾ ਦਿਨ ਬਹੁਤ ਵਧੀਆ ਦ੍ਰਿਸ਼ ਦਿਸਣਗੇ ਆਪਾਂ ਨੂੰ, ਕੁਦਰਤ ਦੇ ਨਜ਼ਾਰੇ ਮਿਲਣਗੇ ਅੱਜ ਚੰਗੇ। ਚੌਥਾ ਦਿਨ ਤੇ ਚੌਥੀ ਸਟੇਟ ਆਪਾਂ ਐਂਟਰ ਕਰ ਲਈ ਟਾਈਮ ਨਾਲ ਹੀ, ਸਵੇਰੇ ਸਵੇਰੇ 8 ਵਜੇ ਤੋਂ ਪਹਿਲਾਂ ਪਹਿਲਾਂ। ਮੀਂਹ ਦੇ ਵਿੱਚ ਹੀ ਆਪਾਂ ਉੱਤਰਾਖੰਡ ਪਹੁੰਚ ਚੁੱਕੇ ਹਾਂ, ਜੋ ਕਿ ਆਪਣੀ ਚੌਥੀ ਸਟੇਟ ਆ। ਜਿੱਦਾਂ ਜਿੱਦਾਂ ਦਿਨ ਆਪਣੇ ਅੱਗੇ ਜਾ ਰਹੇ, ਉਦਾਂ ਉਦਾਂ ਹਰ ਰੋਜ਼ ਆਪਾਂ ਨੂੰ ਇੱਕ ਨਵੀਂ ਸਟੇਟ ਦੇਖਣ ਨੂੰ ਮਿਲ ਰਹੀ ਆ। ਤੇ ਇੱਥੇ ਜਾ ਕੇ ਉੱਤਰਾਖੰਡ ਵਾਲੇ ਆਪਣਾ ਸਵਾਗਤ ਕਰ ਰਹੇ ਆ, ਕਹਿੰਦੇ ਵੀ उत्तराखंड राज्य में प्रवेश पर आपका हार्दिक अभिनंदन। ਇੱਕ ਵਾਰੀ ਮੀਂਹ ਹਟ ਗਿਆ, ਆਪਾਂ ਰੁਕੇ ਸੀ, ਚਾਹ ਪਾਣੀ ਪੀ ਲਿਆ ਢਾਬੇ ਤੇ, ਤੇ ਰੇਨਕੋਟ ਵੀ। ਆਪਾਂ ਆ ਗਏ ਹਾਂ ਹਰਬਰਟਪੁਰ ਉੱਤਰਾਖੰਡ 'ਚ। ਇੱਕ ਗੱਲ ਨੋਟ ਕੀਤੀ ਇੱਧਰ ਕਿ ਇੱਧਰ ਆਪਣੇ ਮੁਸਲਮਾਨ ਵੀਰਾਂ ਦੀਆਂ ਇੱਧਰ ਜ਼ਿਆਦਾਤਰ ਦੁਕਾਨਾਂ, ਛੋਟੇ ਵੱਡੇ ਕੰਮਕਾਜ ਸਾਰੇ ਉਹਨਾਂ ਦੇ ਸ਼ੁਰੂ ਕੀਤੇ ਹੋਏ ਆ ਇੱਧਰ। ਇਹ ਹੈ ਜੀ ਉੱਤਰਾਖੰਡ ਦਾ ਸਹਿਸਪੁਰ। ਬਹੁਤ ਹੀ ਜ਼ਿਆਦਾ ਟ੍ਰੈਫਿਕ ਹੈ। ਪਹਿਲਾ ਸ਼ਹਿਰ, ਅੱਜ ਚੌਥਾ ਦਿਨ ਹੈ ਮੇਰਾ, ਪਹਿਲਾ ਸ਼ਹਿਰ ਟੱਕਰਿਆ ਇੰਨੇ ਜ਼ਿਆਦਾ ਟ੍ਰੈਫਿਕ ਨਾਲ। ਆਪਾਂ ਨੂੰ ਇੱਕ ਵੀਰ ਮਿਲਿਆ ਸਾਈਕਲ ਤੇ, ਅੱਗੇ ਅੱਗੇ ਜਾ ਰਿਹਾ ਆਪਣੇ, ਦੇਖਦੇ ਹਾਂ, ਬੁਲਾਉਣੇ ਵੀਰ ਨੂੰ। ਇਸ ਵਕਤ ਆਪਾਂ ਖੜੇ ਸੀ ਸੇਲਾਕੋਈ ਦੇ ਵਿੱਚ ਹੀ ਹਜੇ ਵੀ, ਤੇ ਪਹਿਲਾਂ ਆਪਾਂ ਇਕੱਲੇ ਹੀ ਜਾ ਰਹੇ ਸੀਗੇ ਤੇ ਆਪਾਂ ਨੂੰ ਇੱਕ ਹੋਰ ਵੀਰ ਮਿਲਿਆ ਆਪਣਾ ਸਾਥੀ ਸਾਈਕਲ ਤੇ, ਜੋ ਕਿ ਆਪਣੇ ਹੀ ਪਿੰਡ ਤੋਂ ਨਜ਼ਦੀਕ 15 ਕਿਲੋਮੀਟਰ ਕੋਟਕਪੂਰਾ ਦੇ ਕੋਲ ਬਰੀਵਾਲਾ ਦੇ ਕੋਲੋਂ ਆ। ਤੇ ਆਓ ਮਿਲਦੇ ਹਾਂ ਵੀਰ ਨੂੰ। ਇਹ ਆ ਆਪਣੇ ਵੀਰ ਜਿਹੜੇ ਆਪਣੇ ਨਾਲ ਇੱਥੇ ਆ ਕੇ ਮਿਲੇ, ਤੇ ਇਹ ਵੀਰ ਦੀ ਆਈਡੀ ਹੈ, ਇਹਨਾਂ ਦਾ ਵੀ YouTube ਤੇ ਚੈਨਲ ਆ, ਭਰਾ ਨੂੰ ਕਰੋ ਫੋਲੋ ਤੇ ਸਬਸਕ੍ਰਾਈਬ ਕਰੋ। ਤੇ ਮਿਲਦੇ ਆ ਵੀਰ ਨਾਲ। ਹਾਂਜੀ ਵੀਰ ਜੀ, ਕੀ ਹਾਲ ਆ?
ਵਧੀਆ ਵੀਰੇ, ਚੜ੍ਹਦੀ ਕਲਾ।
ਕਿੰਨੇ ਦਿਨ ਹੋ ਗਏ ਭਰਾ ਆਪਾਂ ਨੂੰ?
ਮੈਂ ਤੁਰਿਆ ਸ਼ਨੀਵਾਰ ਦਾ।
ਸ਼ਨੀਵਾਰ ਦਾ?
ਹਾਂ।
ਤੇ ਕਿੱਥੇ ਜਾਣਾ ਵੀਰ ਆਪਾਂ?
ਆਪਾਂ ਫਿਰ hemkund sahib, ਤੇ ਅੱਜ ਦਾ ਜਿਹੜਾ ਪੜਾਅ ਉਹ ਆਪਣਾ ਰਿਸ਼ੀਕੇਸ਼ ਆ। ਤੇ ਕੱਲ ਦਾ ਹੋਊਗਾ ਕਰਨਪ੍ਰਯਾਗ ਤੋਂ ਪਹਿਲਾਂ ਇੱਕ ਗੁਰਦੁਆਰਾ ਸਾਹਿਬ ਆਉਂਦਾ, ਬਾਬਿਆਂ ਨਾਲ ਗੱਲ ਕੀਤੀ ਹੋਈ ਆ।
ਹਾਂ।
ਤੇ ਉੱਥੇ ਰੁਕਾਂਗੇ।
ਤੇ ਪਿੰਡ ਤੋਂ ਲੈ ਕੇ ਇਕੱਲੇ ਹੀ ਚੱਲੇ ਆ ਵੀਰ, ਜਾਂ ਪਹਿਲਾਂ ਸੀ ਕੋਈ ਨਾਲ?
ਨਾਲ ਬਾਜਾਂ ਵਾਲਾ।
ਚਲੋ ਵਧੀਆ ਗੱਲ ਆ।
ਨਾਲ ਆ ਜੀ।
ਇਹ ਵੀਰ ਆਪਾਂ
ਇੱਕ ਮਿਲਿਆ ਸੀ ਮੈਨੂੰ ਟੋਕਾ ਸਾਹਿਬ। ਮੈਂ ਨਾ ਥੋੜ੍ਹਾ ਜਿਹਾ ਸਾਰੇ ਗੁਰਦੁਆਰੇ ਜਿਵੇਂ ਟੋਕਾ ਸਾਹਿਬ ਹੋ ਗਿਆ, ਪੀਰ ਬੁੱਧੂ ਸ਼ਾਹ ਦੇ ਘਰੇ ਹੋ ਕੇ ਆਇਆ ਮੈਂ ਸਤੌਰਾ ਦੇ ਵਿੱਚ, ਉਵੇਂ ਘਰ ਖੜ੍ਹਾ ਉਹਨਾਂ ਦਾ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਤੌਰਾ ਜਿੱਤਿਆ, ਉਹਨਾਂ ਦਾ ਕਿਲ੍ਹਾ ਖੜ੍ਹਾ ਉੱਥੇ। ਫਿਰ ਕਪਾਲ ਮੋਚਨ ਗਿਆ, ਉੱਥੇ ਜਿਹੜੇ ਸਰੋਵਰ ਆ, ਕਪਾਲ ਮੋਚਨ, ਰਿਣ ਮੋਚਨ, ਸੂਰਜ ਕੁੰਡ। ਫਿਰ ਲੋਹਗੜ੍ਹ ਗਿਆ ਕੱਲ੍ਹ, ਗੁਰੂ ਗੋਬਿੰਦ ਸਿੰਘ ਲੋਹਗੜ੍ਹ ਦੇ, ਸੌਰੀ, ਬਾਬਾ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਹੈ ਲੋਹਗੜ੍ਹ।
ਠੀਕ।
ਉੱਥੋਂ ਫਿਰ ਰਾਤ ਪਾਉਂਟਾ ਸਾਹਿਬ ਰਿਹਾ, ਪਾਉਂਟਾ ਸਾਹਿਬ ਤੋਂ ਅੱਜ ਇੱਥੇ ਪਹੁੰਚਿਆ। ਤੇ ਹੁਣ ਅੱਗੇ ਚੱਲਦੇ ਹਾਂ ਦੇਹਰਾਦੂਨ ਤੇ ਰਿਸ਼ੀਕੇਸ਼।
ਅੱਜ ਰਾਤ ਦਾ ਆਪਣਾ ਦੋਨਾਂ ਦਾ ਇਕੱਠਿਆਂ ਦਾ ਹੀ ਸਟੇ ਹੋਊਗਾ ਰਿਸ਼ੀਕੇਸ਼। ਜਿਵੇਂ ਕਹਿੰਦੇ ਹੁੰਦੇ ਕਿ ਇੱਕ ਵਾਰੀ ਇਕੱਲੇ ਨੂੰ ਹੀ ਤੁਰਨਾ ਪੈਂਦਾ, ਬਾਅਦ ਚ ਕੋਈ ਨਾ ਕੋਈ ਸਾਥੀ ਮਿਲ ਜਾਂਦਾ, ਤਾਂ ਆਪਾਂ ਨੂੰ ਵੀਰ ਮਿਲ ਗਿਆ।
ਲੋਕ ਜੁੜਦੇ ਗਏ ਤੇ ਕਾਫਲਾ ਬਣਦਾ ਗਿਆ, ਉਹ ਹਿਸਾਬ।
ਹਾਂਜੀ ਵੀਰ। ਵੈਸੇ ਸਵੇਰ ਦੇ 10, 10:30 ਵੱਜ ਚੁੱਕੇ ਆ, ਵੀਰ ਨੇ ਤਾਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਆਪਾਂ ਹਜੇ ਤੱਕ ਕੁਛ ਨਹੀਂ ਸੀ ਖਾਧਾ। ਵੀਰ ਮਿਲਿਆ ਤੇ ਪੰਜੀਰੀ ਰੱਖੀ ਫਿਰਦਾ ਸੀ ਬਾਈ ਆਪਣੇ ਨਾਲ, ਤੇ ਆਪਾਂ ਨੂੰ ਵੀ ਦਿੱਤੀ, ਕਹਿੰਦਾ ਵੀ ਖਾ ਲਓ, ਚਲੋ ਵੀ ਅੱਗੇ ਬਾਅਦ ਚ ਇਕੱਠੇ ਚੱਲ ਜਾਂਗੇ।
ਤਿਰੰਗਾ ਝੰਡਾ ਕਿੱਡਾ ਵੱਡਾ ਯਾਰ, ਹਨਾ?
ਇਸ ਵਕਤ ਆਪਾਂ ਪਹੁੰਚ ਗਏ ਦੇਹਰਾਦੂਨ ਵਿੱਚ ਸਥਿਤ ਗੁਰਦੁਆਰਾ ਝੰਡਾ ਸਾਹਿਬ। ਗੁਰਦੁਆਰਾ ਸਾਹਿਬ ਅੰਦਰ ਤੋਂ ਇਸ ਤਰ੍ਹਾਂ ਦੇ ਦਿਸਦੇ ਆ, ਦਿਖਾਈ ਦਿੰਦੇ। ਬਹੁਤ ਜ਼ਿਆਦਾ ਸੋਹਣਾ ਗੁਰੂ ਘਰ ਬਣਿਆ ਹੋਇਆ। ਇਹ ਬਾਬਾ ਰਾਮ ਰਾਏ ਜੀ ਦੇ ਬਣਿਆ ਹੋਇਆ, ਉਹਨਾਂ ਦੇ ਨਾਮ ਤੇ ਬਣਿਆ ਹੋਇਆ। ਚਲੋ ਤੁਹਾਨੂੰ ਦਿਖਾਈਏ ਪੁਰਾਣੇ ਸਮੇਂ ਦੇ ਦਰਵਾਜ਼ੇ ਇਸ ਗੁਰੂ ਘਰ ਦੇ ਵਿੱਚ ਹਜੇ ਵੀ ਲੱਗੇ ਹੋਏ ਉਹਨਾਂ ਸਮੇਂ ਵੇਲਿਆਂ ਦੇ, ਤੇ ਇੱਥੋਂ ਦੇ ਸਰੋਵਰ। ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ। ਇਹ ਹੈ ਜੀ ਪੁਰਾਣੇ ਸਮਿਆਂ ਦੀ, ਕਾਫੀ ਟਾਈਮ ਦੀ ਪਹਿਲਾਂ ਦੀ ਬਣੀ ਹੋਈ ਮਾਤਾ ਪੰਜਾਬ ਕੌਰ ਦੀ ਸਮਾਧੀ। ਇਸ ਚੀਜ਼ ਦੀ ਦਿੱਖ ਹੀ ਦੱਸ ਰਹੀ ਹੈ ਕਿ ਕਿੰਨੇ ਕੁ ਸਾਲ ਪੁਰਾਣੀ ਹੋਣੀ ਹੈ, ਬਹੁਤ ਹੀ ਜ਼ਿਆਦਾ। ਚਾਰੇ ਪਾਸੇ ਇੱਥੇ ਬਹੁਤ ਹੀ ਸੋਹਣੀ ਜਗ੍ਹਾ ਬਣੀ ਹੋਈ ਹੈ ਸਾਰੀ, ਤੁਸੀਂ ਦੇਖ ਹੀ ਸਕਦੇ ਹੋ। ਇਹ ਵੀਰ ਜੋ ਸਾਹਮਣੇ ਨਜ਼ਰ ਆ ਰਹੇ, ਇਹ ਆਪਣੇ ਨਾਲ ਆ। ਹੁਣ ਅਸੀਂ ਦੋ ਜਣੇ ਹੋ ਗਏ ਸਾਈਕਲ ਤੇ, ਇਕੱਠੇ ਯਾਤਰਾ ਕਰਾਂਗੇ ਸ਼੍ਰੀ ਹੇਮਕੁੰਟ ਸਾਹਿਬ ਦੀ। ਇਹ ਇੱਥੇ ਬਣਿਆ ਹੋਇਆ ਇੱਕ ਸਰੋਵਰ ਛੋਟਾ ਜਿਹਾ ਬਣਿਆ ਹੋਇਆ, ਪਰ ਬਹੁਤ ਸੁੰਦਰ ਬਣਿਆ ਹੋਇਆ। ਤੇ ਦੇਖੋ, ਆਹ ਇੱਕ ਖਾਸ ਚੀਜ਼, ਬਿਲਕੁਲ ਤਾਜ ਮਹਿਲ ਵਾਂਗੂ ਭੁਲੇਖਾ ਪਾਉਂਦੀ ਹੈ ਪੂਰਾ ਹੀ ਉਹਦਾ। ਬਹੁਤ ਜ਼ਿਆਦਾ ਸੁੰਦਰ ਦ੍ਰਿਸ਼ ਹੈ ਇੱਥੇ, ਬਹੁਤ ਸੋਹਣੇ ਸੋਹਣੇ ਬਣੇ ਹੋਏ ਇਮਾਰਤਾਂ।
ਇੱਕ ਹੋਰ ਤੁਹਾਨੂੰ ਖਾਸ ਚੀਜ਼ ਦਿਖਾਉਣੇ ਆ ਇੱਥੇ ਕਿ ਬਹੁਤ ਹੀ ਪੁਰਾਣੀਆਂ, ਲਗਭਗ 300 ਸਾਲ ਪੁਰਾਣੀਆਂ ਪੰਕਤੀਆਂ ਲਿਖੀਆਂ ਹੋਈਆਂ। ਇਹ ਇੰਨੀਆਂ ਪੁਰਾਣੀਆਂ, ਇਸ ਚੀਜ਼ ਦਾ ਅੰਦਾਜ਼ਾ ਤੁਸੀਂ ਆਪੇ ਲਗਾ ਸਕਦੇ ਹੋ ਕਿ ਸਾਰੇ ਅੱਖਰ ਜੋੜ ਕੇ ਲਿਖੇ ਹੋਏ, ਜੋ ਕਿ ਪੁਰਾਣੇ ਸਮੇਂ ਦੇ ਵਿੱਚ ਲਿਖੇ ਜਾਂਦੇ ਸੀ ਗੁਰਬਾਣੀ ਦੇ ਵਿੱਚ। ਤੁਸੀਂ ਦੇਖ ਸਕਦੇ ਆ ਉੱਪਰ ਉਸ ਸਮੇਂ ਦੀ ਤਾਰੀਖ ਵੀ ਲਿਖੀ ਹੋਈ ਕਿ ਕਿਹੜੇ ਸਾਲ ਦੇ ਵਿੱਚ ਇਹ ਬਣਿਆ ਹੋਇਆ।
45 ਪੈਂਦਾ ਰਾਏਪੁਰ ਵਿੱਚ।
ਹਰਿਦੁਆਰ ਰਿਸ਼ੀਕੇਸ਼ ਹਾਈਵੇ ਤੇ ਰਿਸ਼ੀਕੇਸ਼ ਹਾਲੇ ਵੀ ਆ 35 ਕਿਲੋਮੀਟਰ। ਪਹਾੜੀ ਇਲਾਕਾ ਕਰਕੇ ਚੜ੍ਹਾਈਆਂ ਆ ਰਹੀਆਂ ਬਹੁਤ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਇੱਧਰ ਪਹਾੜੀ ਇਲਾਕਿਆਂ 'ਚ।
ਇਹ ਹੈ ਜੀ ਡੋਈਵਾਲਾ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ।
ਲੰਗਰ ਹਾਲ ਗੁਰਦੁਆਰਾ ਸਾਹਿਬ। ਡੋਈਵਾਲਾ ਗੁਰਦੁਆਰਾ ਸਾਹਿਬ ਤੋਂ ਹਜੇ ਆਪਾਂ ਨਿਕਲੇ ਸੀਗੇ ਤੇ ਆਪਾਂ ਨੂੰ ਮਿਲੀ ਇੱਕ ਇਹ ਨਦੀ। ਨਦੀ ਦਾ ਨਾਂ ਸੌਂਗ ਨਦੀ। ਪਹਿਲੀ ਵਾਰੀ ਨਾਮ ਸੁਣਿਆ, ਵੈਸੇ ਤਾਂ ਵੱਖਰਾ ਜਿਹਾ ਹੀ ਆ। ਨਦੀ ਬਹੁਤ ਸੋਹਣੀ ਹੈ। ਇੱਥੇ ਪਹਿਲਾਂ ਬਾਜ ਵੀ ਸੀਗਾ, ਇੱਥੇ ਉੱਪਰ ਉੱਡ ਰਿਹਾ ਹੈਗਾ। ਵੀਡੀਓ ਥੋੜ੍ਹੀ ਮਗਰੋਂ ਬਣਾਉਣੀ ਸਟਾਰਟ ਕੀਤੀ ਆਪਾਂ, ਪਹਿਲਾਂ ਇੱਥੇ ਬਾਜ ਸੀਗਾ। ਨਦੀ ਵੈਸੇ ਕਾਫੀ ਵੱਡੀ ਆ ਤੇ ਪਰ ਪਾਣੀ ਬਹੁਤ ਜ਼ਿਆਦਾ ਥੋੜ੍ਹਾ। ਪੁਲ ਜਿਹਾ ਬਣਿਆ ਹੋਇਆ ਬਹੁਤ ਵਧੀਆ ਸੀ, ਕਾਫੀ ਜ਼ਿਆਦਾ ਵੱਡਾ ਪੁਲ ਆ। ਉਧਰ ਖੜਾ ਆਪਣੇ ਸਾਈਕਲ ਇੱਕ ਉਹ ਵੀਰ ਦਾ ਤੇ ਉਹ ਆਪਣਾ ਖੜਾ।
ਬਣਾ ਵੀ।
ਰਿਸ਼ੀਕੇਸ਼ ਤੋਂ ਪਹਿਲਾਂ ਹੀ ਲੱਗਿਆ ਹੋਇਆ ਸਾਈਨ ਬੋਰਡ ਆਪਾਂ ਨੂੰ ਦੱਸਦਾ ਆਪਣੀ ਮੇਨ ਡੈਸਟੀਨੇਸ਼ਨ, ਜਿਹੜੀ ਜਗ੍ਹਾ ਤੇ ਆਪਾਂ ਜਾਣਾਗਾ, ਹੇਮਕੁੰਟ ਸਾਹਿਬ। ਇੱਥੋਂ ਰਹਿ ਗਿਆ 295 ਕਿਲੋਮੀਟਰ। ਅੱਗੇ ਦੇਖਦੇ ਹਾਂ ਕਿੰਨੇ ਦਿਨ ਲੱਗਣਗੇ ਆਪਾਂ ਨੂੰ। ਰਿਸ਼ੀਕੇਸ਼ ਦੇ ਹੋਰ ਨਜ਼ਦੀਕ ਆ ਗਏ ਆਪਾਂ, ਲਗਭਗ 15 ਕਿਲੋਮੀਟਰ ਰਹਿ ਗਏ ਤੇ ਇੱਕ ਹੋਰ ਨਦੀ ਆ ਗਈ। ਪਰ ਇਹ ਨਦੀ ਨਾਮ ਦੀ ਨਦੀ ਆ, ਪਾਣੀ ਦੇ ਵਿੱਚ ਇੱਕ ਵੀ ਬੂੰਦ ਨਹੀਂ ਹੈ ਇਹਦੇ 'ਚ। ਤੇ ਅੱਗੇ ਪਹਾੜ ਦਿਖਾਈ ਦਿੰਦੇ ਆ, ਬਹੁਤ ਜ਼ਿਆਦਾ ਚੜ੍ਹਾਈ ਆਊਗੀ ਅੱਗੇ। ਥੋੜ੍ਹੀ ਜਿਹੀ ਤਰੱਕੀ ਆਪਾਂ ਵੀ ਕਰ ਲਈ ਤੇ ਆਪਾਂ ਐਨਕਾਂ ਲੈ ਲਈਆਂ, 100 ਰੁਪਈਆ ਲਾਤਾ ਪੂਰਾ ਹੀ। ਆਪਾਂ ਖੜੇ ਹਾਂ ਰਿਸ਼ੀਕੇਸ਼ ਦੇ ਬਿਲਕੁਲ ਨਜ਼ਦੀਕ, 10-11 ਕਿਲੋਮੀਟਰ ਰਹਿ ਗਿਆ ਤੇ ਭੁੱਖ ਲੱਗੀ ਸੀ। ਇੱਥੇ ਤਿੰਨ ਬੱਚੇ ਛੋਟੇ ਛੋਟੇ, ਇਹਨਾਂ ਨੇ ਅੰਬਾਂ ਦੀ ਰੇਹੜੀ ਲਾਈ ਹੋਈ ਸੀ ਤੇ ਇਹਨਾਂ ਤੋਂ ਅੰਬ ਖਰੀਦੇ ਆਪਾਂ 1.5 ਕੁ ਕਿਲੋ, 50 ਰੁਪਈਆਂ ਦੇ ਦੇਤੇ ਇਹਨਾਂ ਨੇ। ਤੇ
पेन है तो लिख के दे देता हूँ।
ਇਹ ਕਹਿੰਦੇ ਸਾਨੂੰ ਇੰਗਲਿਸ਼ ਵੀ ਨਹੀਂ ਆਉਂਦੀ ਤੇ ਪੰਜਾਬੀ ਵੀ ਨਹੀਂ ਆਉਂਦੀ। ਇਹ ਜਿਹੜੇ ਅੰਬ ਇੱਥੇ ਪਏ ਆ, ਇਹਨਾਂ ਨੇ ਇੱਥੇ ਹੀ ਤੋੜੇ ਆ। ਇਹ ਕਹਿੰਦੇ ਇਹ ਸਾਡੇ ਹੀ ਆ ਤੇ ਇੱਥੇ ਹੀ ਇਹ ਰਹਿੰਦੇ ਆ। ਤੇ ਅੰਬਾਂ ਦੇ ਦਰਖਤ ਸਾਰੇ ਪੂਰੇ ਭਰੇ ਹੋਏ ਅੰਬਾਂ ਨਾਲ, ਦੇਖੋ। ਫਿਰ ਚਲੋ ਠੀਕ ਹੈ, ਬਾਏ। ਹਜੇ ਆਪਾਂ ਉੱਥੋਂ 2 ਕਿਲੋਮੀਟਰ ਹੀ ਅੱਗੇ ਲੰਘੇ ਸੀ ਤੇ ਇਹ ਵੀਰ ਮਿਲਿਆ। ਇਹ ਵੀਰ ਨੇ ਖੁਦ ਰੋਕਿਆ। ਇਹ ਰਾਣੀ ਪੋਖਰੀ 'ਚ ਇਹ ਵੀਰ ਆ ਯੂਪੀ ਤੋਂ। ਤੇ ਇਹ ਵੀਰ ਨੇ ਆਪਾਂ ਨੂੰ ਰਸਤੇ 'ਚ ਰੋਕ ਕੇ ਧੱਕੇ ਨਾਲ ਅੰਬ ਦਿੱਤੇ, ਕਹਿੰਦਾ ਖਾ ਕੇ ਜਾਓ, ਨਾਲੇ ਨਾਲ ਲੈ ਕੇ ਜਾਓ। ਬਹੁਤ ਵਧੀਆ ਸੁਭਾਅ ਵੀਰ ਦਾ ਸੀ। ਜਾ ਰਹੇ ਸੀ, ਹਜੇ ਵੀ ਵਾਰ-ਵਾਰ ਕਹਿ ਰਿਹਾ ਸੀ, ਕਹਿੰਦਾ ਹੋਰ ਲੈ ਜਾਓ, ਹੋਰ ਲੈ ਜਾਓ। ਇਹੋ ਜਿਹੀਆਂ ਆਉਣਗੀਆਂ ਆਪਾਂ ਨੂੰ 7-8 ਚੜ੍ਹਾਈਆਂ। ਉਹ ਵੀਰ ਜਾਂਦਾ, ਸਾਈਕਲ ਉੱਦਾਂ ਤਾਂ ਚੱਲਦਾ ਨਹੀਂ, ਸਾਨੂੰ ਰੇੜ੍ਹਨੇ ਪੈ ਰਹੇ ਆ। ਇੱਥੇ ਸਪੀਡ ਲਿਮਟ ਵੀ ਲਿਖੀ ਆ ਆਪਾਂ ਨੂੰ 20 ਦੀ, ਵੈਸੇ ਆਪਣੀ ਤਾਂ 5 ਦੀ ਵੀ ਨਹੀਂ ਇਸ ਵਕਤ। ਆਪਾਂ ਸਾਈਕਲ ਤਾਂ ਬਿਲਕੁਲ ਰੋੜ੍ਹ ਕੇ ਲੈ ਕੇ ਜਾ ਰਹੇ ਹਾਂ, ਬੰਦੇ ਦੀ ਚਾਲ ਆਪਦੀ ਵੀ ਨਹੀਂ ਸਹੀ ਰਹੀ, ਬਹੁਤ ਜ਼ਿਆਦਾ ਉੱਪਰ ਨੂੰ ਆ। ਤੇ ਉਸ ਤੋਂ ਬਾਅਦ ਜਾ ਕੇ ਆਪਾਂ ਨੂੰ ਆਊਗੀ ਢਾਲ। ਜਿੱਦਾਂ ਮੋਟਰਸਾਈਕਲ ਗੱਡੀਆਂ ਵਾਲੇ ਆਨੰਦ ਲੈ ਰਹੇ, ਉਸ ਤਰ੍ਹਾਂ ਆਪਣਾ ਵੀ ਆਨੰਦ ਲਿਆ ਜਾਊਗਾ। ਆਹ ਦੇਖੋ, ਇੱਕ ਬਹੁਤ ਹੀ ਜ਼ਿਆਦਾ ਸੋਹਣੀ ਜਗ੍ਹਾ ਰਸਤੇ 'ਚ, ਬਿਲਕੁਲ ਰਿਸ਼ੀਕੇਸ਼ ਤੋਂ 7 ਕਿਲੋਮੀਟਰ ਪਿੱਛੇ, 6-7 ਕਿਲੋਮੀਟਰ ਪਿੱਛੇ। ਤੁਸੀਂ ਦੇਖੋ ਦ੍ਰਿਸ਼, ਇੱਕ ਸਾਈਡ ਤੇ ਪੂਰੇ ਪਹਾੜ ਹੈ ਤੇ ਪਹਾੜਾਂ ਦੇ ਉੱਪਰ ਜਿੱਦਾਂ ਬੱਦਲ ਜਿਹੇ ਛਾਏ ਹੁੰਦੇ ਆ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਆਹ ਵੀਰ ਜੀ ਹੁਣੀ ਆਏ ਆ ਆਪਣੇ ਕੋਲ, ਪੂਰਾ ਰਿਸਕ ਲੈ ਰਹੇ ਆ। ਕਹਿੰਦੇ ਜਵਾਨੀ 'ਚ ਜਿਹੜਾ ਬੰਦਾ ਡਰ
ਇਹ ਵੀਰ ਚੰਡੀਗੜ੍ਹ ਤੋਂ ਆ ਤੇ ਭੈਣ ਹਰੀ ਦਿੱਲੀ ਤੋਂ ਨੇ, ਜਿਹੜੇ ਪਿੱਛੇ ਬੈਠੇ ਨੇ। ਤੇ ਇਹ 6 ਮਹੀਨੇ ਤੋਂ ਰਿਸ਼ੀਕੇਸ਼ ਰਹਿ ਰਹੇ ਆ। ਇਹਨਾਂ ਦਾ ਵੀ ਸਾਧੂਆਂ ਵਾਲਾ ਹਿਸਾਬ ਆ, ਬਸ ਇੰਜੋਏ ਦਾ ਲਾਈਫ।
ਯੈਸ।
ਤੇ ਹਾਂ, ਘੁੰਮਦੇ ਰਹੋ, ਕਿਉਂਕਿ ਚੱਲਣ ਦਾ ਨਾਮ ਹੀ ਜ਼ਿੰਦਗੀ ਹੈ।
घूमते रहो।
ਜਿੰਨੇ ਸਾਧੂ ਸੰਤ ਹੋਏ ਆ, ਉਹਨਾਂ ਨੇ ਸਾਰਿਆਂ ਨੇ ਤੇ ਇਹ ਐਕਟਿਵਾ ਤੇ ਘੁੰਮਦੇ।
ਓਕੇ ਭਈਆ, ਠੀਕ ਹੈ, bye bye, thank you, bye.
ਅੱਜ ਬਹੁਤ ਲੇਟ ਹੋਏ।
ਇਸ ਟਾਈਮ ਹੀ ਆਪਾਂ ਗੁਰਦੁਆਰਾ ਰਿਸ਼ੀਕੇਸ਼ Sri Hemkund Sahib.
ਬੈਗ ਵਗੈਰਾ ਜਮ੍ਹਾਂ ਕਰਾਉਣੇ ਹੋਣੇ, ਸਾਈਕਲ ਵਗੈਰਾ ਕੱਢ ਕੇ ਤਾਲਾ ਲਾ ਕੇ।
ਅੱਜ ਬਹੁਤ ਜ਼ਿਆਦਾ ਲੇਟ ਹੋ ਗਏ ਸੀਗੇ।
ਕੀ ਬਣਦਾ।
ਪਹਿਲਾਂ ਤਾਂ ਆਪਾਂ ਨੂੰ ਸਾਈਕਲ ਰੋਕਣ ਦੇ ਲਈ ਜਗ੍ਹਾ ਜੀ ਨਹੀਂ ਜਲਦੀ ਮਿਲੀ। ਉਸ ਤੋਂ ਬਾਅਦ ਗਠੜੀ ਘਰ 'ਚ ਆਪਣਾ ਸਮਾਨ ਵਗੈਰਾ ਸਾਰਾ ਰੱਖਿਆ, ਉੱਥੇ ਬਹੁਤ ਜ਼ਿਆਦਾ ਸਮਾਂ ਲੱਗ ਗਿਆ। ਸੰਗਤ ਬਹੁਤ ਹੀ ਜ਼ਿਆਦਾ ਇੱਥੇ, ਕਿਉਂਕਿ ਮੇਨ ਕਹਿ ਸਕਦੇ ਪੰਜਾਬੀ 'ਚ ਕਿ ਮੇਨ ਗੁਰਦੁਆਰਾ ਸਾਹਿਬ ਆ, ਜਿਸ ਤੋਂ ਅੱਗੇ ਨੂੰ ਸਾਰੇ ਲੋਕ ਜਾਂਦੇ, ਜਿੱਦਾਂ ਹਿੰਦੂ ਧਰਮਾਂ ਦੇ ਲੋਕ ਵੀ ਜਾਂਦੇ ਅੱਗੇ ਕੇਦਾਰਨਾਥ, ਬਦਰੀਨਾਥ, ਬਹੁਤ ਜ਼ਿਆਦਾ ਲੋਕ ਇੱਥੇ ਰੁਕਦੇ ਆ, ਬਹੁਤ ਜ਼ਿਆਦਾ ਸੰਗਤ ਆ। ਪਰ ਇੱਥੇ ਪ੍ਰਬੰਧ ਵੀ ਹੈਗਾ, ਹਰ ਇੱਕ ਚੀਜ਼ ਦਾ ਪ੍ਰਬੰਧ ਆ। ਇਹ ਹੀ ਚਾਰ ਸਾਹਿਬਜ਼ਾਦੇ ਨਿਵਾਸ ਤੇ ਅੱਗੇ ਵੀ ਹੋਰ ਵੀ ਜ਼ਿਆਦਾ ਅੱਗੇ ਰੁਕਣ ਦੇ ਲਈ ਲੱਗਾ ਭਾਈ ਦਿਆਲਾ ਜੀ ਨਿਵਾਸ। ਇੱਥੇ ਜੋੜਾ ਘਰ। ਰਾਤ ਦੇ ਤਕਰੀਬਨ 9:30 ਹੋ ਗਏ ਆ ਤੇ ਹਜੇ ਤੱਕ ਆਪਾਂ ਨਾ ਹੀ ਪ੍ਰਸ਼ਾਦਾ ਪਾਣੀ ਛਕਿਆ।
ਇੱਥੇ ਤਾਂ ਮੇਰੇ ਗੇੜੇ ਲੱਗਦੇ ਰਹਿੰਦੇ ਆ।
ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਸਰੋਵਰ। ਅੱਜ ਆਪਣਾ ਇਸ਼ਨਾਨ ਇੱਥੇ ਹੋਊਗਾ। ਸਰੋਵਰ ਦੇ ਸਾਹਮਣੇ ਹੀ ਰਹਿਣ ਦੇ ਲਈ ਜਗ੍ਹਾ ਬਣੀ ਹੋਈ, ਗੁਰੂ ਘਰ ਲਈ ਸਰਾਂ ਬਣੀ ਹੋਈ ਆ, ਪਰ ਆਪਾਂ ਨੂੰ ਕਮਰਾ ਨਹੀਂ ਮਿਲਿਆ ਕਿਉਂਕਿ ਸੰਗਤ ਬਹੁਤ ਹੀ ਜ਼ਿਆਦਾ ਹੈ ਇੱਥੇ, ਕਮਰਾ ਮਿਲਣਾ ਬਹੁਤ ਜ਼ਿਆਦਾ ਮੁਸ਼ਕਲ ਆ। ਗੁਰਦੁਆਰਾ ਸਾਹਿਬ 'ਚ ਜਗ੍ਹਾ ਨਾ ਮਿਲਣ ਕਰਕੇ ਆਪਾਂ ਨੂੰ ਇਸ ਜਗ੍ਹਾ ਤੇ ਇੱਕ ਕਮਰਾ ਮਿਲਿਆ ਸਿਰਫ ਤੇ ਸਿਰਫ 300 ਰੁਪਏ 'ਚ। ਅੱਜ ਰਾਤ ਆਪਾਂ ਇੱਥੇ ਰੁਕਾਂਗੇ, ਪਰ ਅੱਗੇ ਇਕੱਲੇ ਨੂੰ ਕਮਰਾ ਮਿਲਦਾ ਹੁੰਦਾ ਸੀ, ਅੱਜ ਅਸੀਂ ਦੋ ਜਣਿਆਂ ਨੇ ਲਿਆ। ਤੇ ਜੇ ਅੱਜ ਦਾ ਵਲੌਗ ਵਧੀਆ ਲੱਗਿਆ ਸਾਡਾ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਅਗਲੇ ਚੈਨਲ 'ਚ। ਨਹੀਂ ਲੱਗਿਆ ਤਾਂ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਹਾਂ।